ਪੂਰੇ, ਕਿਉਂਕਿ ਬਰਸਾਤ ਦਾ ਮੌਸਮ 2-2.5 ਮਹੀਨੇ, 3 ਮਹੀਨੇ ਲਗਾਤਾਰ ਉਹਨੇ ਸਾਰੀਆਂ ਸੜਕਾਂ ਲੇਟ ਕਰ ਦਿੱਤੀਆਂ। ਔਰ ਪਹਿਲਾਂ ਮਾਲ ਰੋਡ, ਕਿਉਂਕਿ ਉਹ ਵੀ ਸਾਰੀ ਸ਼ੁਰੂਆਤ ਹੋਈ ਉੱਥੋਂ, ਧੋਬੀ ਘਾਟ ਵਾਲੀ ਸੜਕ, ਔਰ ਉਹਦੇ ਨਾਲ ਨਾਲ ਜਿੰਨੀਆਂ ਹੋਰ ਪੈਂਦੀਆਂ ਸੜਕਾਂ ਅਸੀਂ ਚਾਲੂ ਕਰਨ ਜਾ ਰਹੇ, ਜੇ ਤਾਂ ਰੇਲਵੇ ਸਟੇਸ਼ਨ, ਕਿਉਂਕਿ ਬਹੁਤ ਇਹ ਵੀ ਇੰਪੋਰਟੈਂਟ ਏਰੀਆ ਆ। ਔਰ ਉਸ ਤੋਂ ਬਾਅਦ ਅਸੀਂ ਦੇਖਾਂਗੇ, ਜਦੋਂ ਇਹਦੀ ਵੀ ਲੋੜ ਪਏਗੀ, ਇਹਨੂੰ ਵੀ ਜਲਦ ਕਰਾਂਗੇ। ਸੋ ਤਕਰੀਬਨ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਜਿਹੜੀਆਂ ਸੜਕਾਂ ਇਹ ਬਣਨ ਜਾ ਰਹੀਆਂ ਹੁਸ਼ਿਆਰਪੁਰ ਦੀਆਂ। ਪਹਿਲੀ ਵਾਰੀ ਹੈ ਕੁਆਲਿਟੀ ਵਾਈਜ਼ ਬਿਲਕੁਲ ਇੰਸਟਰਕਸ਼ਨ ਹੈ ਡਿਪਾਰਟਮੈਂਟ ਦੇ ਸਾਰੇ ਅਧਿਕਾਰੀਆਂ ਨੂੰ, ਕਿਤੇ ਵੀ ਕੁਆਲਿਟੀ ਦਾ ਕੰਪਰੋਮਾਈਜ਼ ਨਹੀਂ ਹੋ ਸਕਦਾ। ਸੋ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿਉਂਕਿ ਹਰੇਕ ਆਦਮੀ ਨੇ ਰੇਲਵੇ ਸਟੇਸ਼ਨ ਨੂੰ ਵੀ ਜਾਣਾ, ਉੱਦਾਂ ਵੀ ਇਹ ਲਾਂਘਾ ਹੈ ਸਾਰੇ ਹਰੇਕ ਆਦਮੀ ਦਾ, ਚਾਹੇ ਫਗਵਾੜਾ ਰੋਡ ਤੇ ਅਸੀਂ ਜਾਣਾ, ਚਾਹੇ ਗਵਰਨਮੈਂਟ ਕਾਲਜ ਮੂਵ ਕਰਨਾ, ਚਾਹੇ ਅਸੀਂ ਕਿਸੇ ਹਸਪੀਟਲ ਜਾਣਾ। ਸੋ ਇਹਦੀ ਅੱਜ ਇਹ ਹੈ ਕਿ ਬਾਰਿਸ਼ ਸਾਨੂੰ ਜ਼ਰੂਰ ਮੌਕਾ ਦੇਵੇ, ਇੱਕੋ ਗੱਲ ਹੈ। ਲੇਕਿਨ ਸ਼ੁਰੂਆਤ ਅਸੀਂ ਇਸ ਕਰਕੇ ਕਰ ਦਿੱਤੀ ਹੈ ਕਿ ਜਿੱਦਾਂ ਨਿੰਬਲ ਹੋਊਗਾ, ਕਿਉਂਕਿ ਟਾਈਮ ਸਾਡੇ ਕੋਲ 10-15 ਦਿਨ ਹੀ ਹੈ ਹੋਰ ਅਗਲੇ 20 ਦਿਨ, ਤੇ ਮੌਸਮ ਠੰਡਾ ਹੋ ਗਿਆ, ਫਿਰ ਕੰਮ ਬੰਦ ਹੋ ਜਾਣਾ। ਇਸ ਕਰਕੇ ਇਹ ਬੜੀ ਇੰਪੋਰਟੈਂਟ ਸੜਕ ਦਾ ਜਿਹੜਾ ਉਦਘਾਟਨ ਹੋਇਆ। ਸੋ ਮੇਰੇ ਨਾਲ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਸਾਰੇ ਕੌਂਸਲਰ ਸਾਹਿਬਾਨ, ਡਾਕਟਰ ਸੰਦਲ, ਜਿਹੜੇ ਕਿ ਸਾਡੀ ਇੱਥੇ ਦੀ ਬਹੁਤ ਰਿਸਪੈਕਟਡ ਪਰਸਨੈਲਿਟੀ ਹੈ, ਉਹ ਬਹੁਤ ਦੁਨੀਆ, ਸਾਰਾ ਇਲਾਕਾ ਇਹਨਾਂ ਕੋਲ ਆਂਦਾ ਜਾਂਦਾ। ਔਰ ਸਾਡੇ ਖੰਬਾ ਭਾਜੀ, ਮੇਰੇ ਭਿੰਦੇ ਭਾਜੀ ਅਸੀਂ ਕਹੀਦਾ, ਇਹਨਾਂ ਦਾ ਇੱਥੇ ਨਾਲ ਸਾਰਾ ਕਾਰੋਬਾਰ ਹੈ ਇਹਨਾਂ ਦਾ, ਔਰ ਅਸੀਂ ਇਹਨਾਂ ਦੇ ਹੱਥੀਂ ਪਲੇ ਆ, ਛੋਟੇ ਆ ਇਹਨਾਂ ਤੋਂ। ਹੋਰ ਮੇਰੇ ਬਹੁਤ ਸਾਰੇ ਇੱਥੇ ਮੇਰੇ ਸਾਥੀ ਆ, ਪੂਰਨ ਖੜਾ, ਹੋਰ ਭੁਪਿੰਦਰ ਜੀ ਖੜੇ ਆ ਸਾਡੇ ਟੈਂਟ ਵਾਲੇ ਮੇਰੇ ਸਾਥੀ, ਔਰ ਰਜੇਸ਼ਵਰ ਦਿਆਲ ਬੱਬੀ ਜੀ ਮੇਰੇ ਬੜੇ ਭਾਈ ਸਾਹਿਬ ਜਿਹੜੇ ਕੌਂਸਲਰ ਵੀ ਆ। ਅਸੀਂ ਰਲ ਮਿਲ ਕੇ ਜੋ ਵੀ ਹੁਸ਼ਿਆਰਪੁਰ ਦੀਆਂ ਜ਼ਰੂਰਤਾਂ ਆ, ਉਹਨੂੰ ਪ੍ਰਾਇਓਰਟੀ ਤੇ ਲਿਆ। ਹੁਣ ਤੱਕ ਤਾਂ ਸੜਕਾਂ ਅਸੀਂ, ਕਿਉਂਕਿ ਸਾਡੀਆਂ ਪਿੰਡਾਂ ਦੀਆਂ ਸੜਕਾਂ ਵੀ ਬਣਨ ਵਾਲੀਆਂ, ਅਸੀਂ ਪੂਰੀਆਂ ਕਰ ਦੇਣੀਆਂ, ਪਰ ਬਾਰਿਸ਼ ਨੇ ਸਾਥ ਨਹੀਂ ਦਿੱਤਾ। ਪਰਮਾਤਮਾ ਦੇ ਅੱਗੇ ਤਾਂ ਸਭ ਤੁਸੀਂ ਦੇਖਦੇ, ਮੈਂ ਰੋਜ਼ ਟੈਲੀਵਿਜ਼ਨ ਖੋਲ ਕੇ ਦੇਖਦੇ ਆ, ਕਿਸੇ ਦਾ ਜ਼ੋਰ ਨਹੀਂ ਹੈ। ਔਰ ਕੱਲ ਵੀ ਜਿਹੜਾ ਸਰਾਟਾ ਪਿਆ, ਕੱਲ ਮਹਰਸ਼ੀ ਭਗਵਾਨ ਵਾਲਮੀਕੀ ਜੀ ਵੀ ਸ਼ੋਭਾ ਯਾਤਰਾ, ਉਹ ਵੀ ਆਇਆ ਸੀ ਇਕੱਠੇ ਹੋ ਕੇ ਸਾਰੇ ਮੇਰੇ ਭੈਣ, ਛੋਟੇ ਭਰਾ, ਬੜੇ ਭਰਾ, ਅਸੀਂ ਉਹਨਾਂ ਨੂੰ ਵੀ ਇਹੀ ਕਿਹਾ, ਉਹ ਵੀ ਸੜਕ ਜਿਹੜੀ ਆ ਬਣ ਰਹੀ ਹੈ, ਲੇਕਿਨ ਉਹ ਬਾਰਿਸ਼ ਨੇ ਰਾਤੀ ਸਾਰਾ ਉੱਥੇ ਵੀ ਕਰਤਾ। ਲੇਕਿਨ ਅਸੀਂ ਕੱਲ ਕੋਸ਼ਿਸ਼ ਕਰਾਂਗੇ ਉਹ ਵੀ ਮੋਟਰੇਬਲ ਹੋ ਜਾਵੇ, ਤੇ ਜਲਦ ਜਿਹੜਾ ਹੈ ਇਹਦਾ ਕੰਮ ਵੀ ਅਸੀਂ ਖਤਮ ਹੋ ਜਾਏਗਾ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰੀਆ ਇਲਾਕੇ ਸਾਰੇ, ਕਿਉਂਕਿ ਮੇਰੀ ਆਪਣੀ ਜਨਮ ਭੂਮੀ ਹੈ, ਮੇਰੀ ਜਨਮ ਭੂਮੀ ਵੀ ਹੈ, ਕਰਮ ਭੂਮੀ ਵੀ ਹੈ ਇਹ ਸਾਰਾ ਇਲਾਕਾ ਜਿਹੜਾ ਹੈ। ਔਰ ਮੇਰੇ ਜਿੰਨੇ ਸਾਥੀ ਆ, ਮੈਂ ਕਹਿ ਸਕਦਾ ਇਹਨਾਂ ਦੇ ਹੱਥੀਂ ਜੰਮਿਆ ਪਲਿਆ ਸੀ। ਤਾਂ ਮੈਂ ਸਾਰੀ ਕਾਰਪੋਰੇਸ਼ਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮਨਜੀਤ ਸਿੰਘ ਕੌਂਸਲਰ ਵੀ ਸਾਡੇ ਮੌਜੂਦ ਹੈ, ਹੋਰ ਵੀ ਜਿਹੜੇ ਸਾਥੀ ਮੌਜੂਦ ਹੈ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।